ਸਤਿ ਸ਼੍ਰੀ ਅਕਾਲ ਜੀ, ਮੈਂ ਰਾਜਦੀਪ ਸੈਣੀ, ਤੁਸੀਂ ਦੇਖ ਰਹੇ ਹੋ Jan Hetaishi ਨਿਊਜ਼ ਚੈਨਲ। ਪਿਛਲੇ ਦਿਨੀ ਲੁਧਿਆਣਾ ਦੇ ਵਿੱਚ ਨਗਰ ਨਿਗਮ ਦੇ ਵੱਲੋਂ ਅਵੈਧ ਕਬਜ਼ਿਆਂ ਦੇ ਉੱਤੇ ਕਾਰਵਾਈ ਕੀਤੀ ਗਈ ਸੀ। ਇਹ ਕਾਰਵਾਈ ਦੰਡੀ ਸਵਾਮੀ ਰੋਡ ਅਤੇ ਬਾਜ਼ਾਰਾਂ ਦੇ ਵਿੱਚ ਕੀਤੀ ਗਈ ਸੀ, ਲੇਕਿਨ ਤਿਉਹਾਰ ਬੀਤਦੇ ਹੀ ਕੁਝ ਦਿਨਾਂ ਬਾਅਦ ਦੁਬਾਰਾ ਤੋਂ ਦੁਕਾਨਦਾਰ ਵੱਲੋਂ ਸੜਕਾਂ ਦੇ ਉੱਤੇ ਅਵੈਧ ਕਬਜ਼ੇ ਕਰ ਲਿੱਤੇ ਗਏ ਹਨ, ਜਿਸ ਨੂੰ ਦੇਖ ਕੇ ਲੱਗਦਾ ਹੈ ਕਿ ਨਿਗਮ ਦੀ ਜੋ ਕਾਰਵਾਈ ਹੈ ਉਸ ਦਾ ਅਸਰ ਮਹਿਜ ਕੁਝ ਹੀ ਦਿਨਾਂ ਤੱਕ ਦੇਖਣ ਨੂੰ ਮਿਲਿਆ ਹੈ। ਹਾਲਾਂਕਿ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਿੰਦੇ ਹਾਂ ਕਿ ਕਾਰਵਾਈ ਦੇ ਦੌਰਾਨ ਨਿਗਮ ਅਫਸਰਾਂ ਵੱਲੋਂ ਦਾਅਵਾ ਕੀਤਾ ਗਿਆ ਸੀ, ਜੇ ਹੁਣ ਕੋਈ ਅਵੈਧ ਕਬਜ਼ੇ ਕਰੇਗਾ ਤਾਂ ਉਸ ਦੇ ਉੱਤੇ ਲੀਗਲ ਐਕਸ਼ਨ ਲਿੱਤਾ ਜਾਵੇਗਾ। ਲੇਕਿਨ ਹੁਣ ਦੇਖਣਾ ਹੋਵੇਗਾ ਕਿ ਨਿਗਮ ਅਫਸਰਾਂ ਵੱਲੋਂ ਇਸ ਮਾਮਲੇ ਦੇ ਵਿੱਚ ਕੋਈ ਲੀਗਲ ਐਕਸ਼ਨ ਲਿੱਤਾ ਜਾਂਦਾ ਹੈ ਜਾਂ ਸਿਰਫ ਦੁਬਾਰਾ ਤੋਂ ਉਹ ਉਹਨਾਂ ਦੇ ਜੋ ਅਵੈਧ ਕਬਜ਼ੇ ਕੀਤੇ ਹੋਏ ਸਮਾਨ ਹੈ ਉਸ ਨੂੰ ਰਿਕਵਰ ਕਰਨ ਤੋਂ ਬਾਅਦ ਛੱਡ ਦਿੱਤਾ ਜਾਵੇਗਾ। ਗੱਲ ਕਰੀਏ ਦੰਡੀ ਸਵਾਮੀ ਰੋਡ ਦੇ ਉੱਤੇ ਨੈਚੁਰਲ ਫਾਸਟ ਫੂਡ ਦੀ ਸ਼ੋਪ ਹੈ, ਜਿਨ੍ਹਾਂ ਵੱਲੋਂ ਸੜਕ ਦੇ ਉੱਤੇ ਲਗਾਤਾਰ ਕਬਜ਼ੇ ਕੀਤੇ ਜਾ ਰਹੇ ਹਨ। ਪਿਛਲੇ ਕਈ ਸਾਲਾਂ ਤੋਂ ਇਹ ਕਬਜ਼ੇ ਇਸੇ ਤਰੀਕੇ ਦੇ ਨਾਲ ਬਰਕਰਾਰ ਨੇ, ਲੇਕਿਨ ਪਿਛਲੇ ਮਹੀਨੇ ਹੀ ਨਗਰ ਨਿਗਮ ਵੱਲੋਂ ਉਸ ਦੇ ਉੱਤੇ ਕਾਰਵਾਈ ਕੀਤੀ ਗਈ ਸੀ ਅਤੇ ਅਵੈਧ ਕਬਜ਼ਿਆਂ ਨੂੰ ਹਟਾਇਆ ਗਿਆ ਸੀ। ਲੇਕਿਨ ਹੁਣ ਮੌਜੂਦਾ ਤਸਵੀਰਾਂ ਜੋ ਸਾਹਮਣੇ ਆਈਆਂ ਹਨ, ਜੋ ਤੁਹਾਡੇ ਨਾਲ ਵੀ ਜ਼ਰੂਰ ਸ਼ੇਅਰ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਦੁਬਾਰਾ ਤੋਂ ਕਬਜ਼ੇ ਹੋ ਚੁੱਕੇ ਨੇ। ਤੁਹਾਨੂੰ ਇਸ ਦੇ ਵਿੱਚ ਤੁਹਾਨੂੰ ਇਹ ਵੀ ਤਸਵੀਰਾਂ ਦਿਖਾ ਰਹੇ ਕਿ ਜਿਸ ਦੌਰਾਨ ਨਗਰ ਨਿਗਮ ਵੱਲੋਂ ਐਕਸ਼ਨ ਲਿੱਤਾ ਗਿਆ ਸੀ ਅਤੇ ਜੋ ਚੀਜ਼ਾਂ ਪਈਆਂ ਸੀ, ਸਮਾਨ ਪਿਆ ਸੀ ਦੁਕਾਨਦਾਰਾਂ ਦਾ, ਉਹ ਚੱਕ ਲਿੱਤਾ ਗਿਆ ਸੀ। ਲੇਕਿਨ ਫਿਰ ਤੋਂ ਦੁਬਾਰਾ ਤੋਂ ਅਵੈਧ ਕਬਜ਼ੇ ਉਸੇ ਤਰੀਕੇ ਦੇ ਨਾਲ ਹੋ ਚੁੱਕੇ ਨੇ। ਅੱਧੀ ਤੋਂ ਜ਼ਿਆਦਾ ਸੜਕ ਦੇ ਉੱਤੇ ਵਹੀਕਲ ਵੀ ਪਾਰਕ ਕਰ ਦਿੱਤੇ ਜਾਂਦੇ ਨੇ, ਜਿਸ ਕਾਰਨ ਉੱਥੇ ਭਾਰੀ ਟ੍ਰੈਫਿਕ ਵੀ ਜਾਮ ਲੱਗਾ ਰਹਿੰਦਾ। ਉੱਥੇ ਹੀ ਜੇ ਗੱਲ ਕਰੀਏ ਨਗਰ ਨਿਗਮ ਜ਼ੋਨ ਏ ਦੇ ਬਾਹਰ ਹੀ ਅਵੈਧ ਕਬਜ਼ੇ ਨੇ, ਲਗਾਤਾਰ ਰੇਹੜੀਆਂ ਭਰਮਾਰ ਲੱਗੀ ਹੋਈ ਹੈ। ਉੱਥੇ ਦੂਜੇ ਪਾਸੇ ਜੇ ਦੇਖੀਏ ਤਾਂ ਅਕਾਲਗੜ੍ਹ ਮਾਰਕੀਟ ਦੇ ਬਾਹਰ ਕਈ ਸ਼ੂਅ ਦੀ ਦੁਕਾਨਾਂ ਨੇ ਜਾਂ ਹੋਰ ਦੁਕਾਨਾਂ ਨੇ, ਉਹਨਾਂ ਵੱਲੋਂ ਲਗਾਤਾਰ ਅਵੈਧ ਕਬਜ਼ੇ ਕੀਤੇ ਗਏ ਹਨ, ਜੋ ਵੀਡੀਓ ਤੁਹਾਡੇ ਨਾਲ ਜ਼ਰੂਰ ਸ਼ੇਅਰ ਵੀ ਕਰਦੇ ਪਏ ਹਾਂ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਅੱਧੀ ਤੋਂ ਜ਼ਿਆਦਾ ਸੜਕਾਂ ਦੇ ਉੱਤੇ ਅਵੈਧ ਕਬਜ਼ੇ ਨੇ, ਲੇਕਿਨ ਨਗਰ ਨਿਗਮ ਵੱਲੋਂ ਇਸ ਸੰਬੰਧ ਵਿੱਚ ਕੋਈ ਐਕਸ਼ਨ ਨਹੀਂ ਲਿੱਤਾ ਜਾ ਰਿਹਾ। ਇਸ ਮਾਮਲੇ ਸੰਬੰਧੀ ਨਗਰ ਨਿਗਮ ਦੇ ਤੇਜ਼ ਤਰਾਰ ਅਫਸਰ ਕਹੇ ਜਾਂਦੇ ਇੰਸਪੈਕਟਰ ਵਿਪਨ ਹਾਂਡਾ ਦੇ ਨਾਲ ਗੱਲਬਾਤ ਵੀ ਕੀਤੀ ਗਈ ਹੈ। ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਇਸ ਮਾਮਲੇ ਦੇ ਵਿੱਚ ਹੁਣ ਕਾਨੂੰਨੀ ਤੌਰ ਦੇ ਉੱਤੇ ਲਿਖਿਤ ਦੇ ਵਿੱਚ ਭੇਜਿਆ ਜਾਵੇਗਾ ਤਾਂ ਕਿ ਲੀਗਲ ਐਕਸ਼ਨ ਲਿੱਤਾ ਜਾ ਸਕੇ। ਉਹਨਾਂ ਦੇ ਨਾਲ ਜੋ ਗੱਲਬਾਤ ਹੋਈ ਹੈ ਉਹ ਵੀ ਇੱਕ ਵਾਰੀ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ।
ਹੈਲੋ।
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 ਹਾਂਜੀ, ਇੰਸਪੈਕਟਰ ਵਿਪਨ ਹਾਂਡਾ ਜੀ ਬੋਲ ਰਹੇ ਸਰ?
ਹਾਂਜੀ।
ਸਰ, ਰਾਜਦੀਪ ਬੋਲ ਰਿਹਾ ਜੀ ਮੈਂ Jan Hetaishi ਨਿਊਜ਼ ਚੈਨਲ ਤੋਂ।
ਹਾਂਜੀ ਰਾਜੀਵ ਜੀ, ਕੀ ਹਾਲ ਹੈ? ਠੀਕ ਹੋ?
ਬਸ ਵਧੀਆ ਸਰ, ਤੁਸੀਂ ਦੱਸੋ, ਠੀਕ ਹੋ ਜੀ?
ਹਾਂਜੀ।
ਅੱਛਾ ਸਰ, ਇੱਕ ਨਾ ਤੁਸੀਂ ਪਿੱਛੇ ਜਿਹੇ ਕਾਰਵਾਈ ਕੀਤੀ ਸੀ ਨੈਚੁਰਲ ਵਾਲਿਆਂ ਦੇ ਦੰਡੀ ਸਵਾਮੀ ਰੋਡ ਦੇ ਉੱਤੇ।
ਹਾਂਜੀ।
ਸਰ, ਉਹ ਉੱਥੇ ਦੁਬਾਰਾ ਫਿਰ ਤੋਂ ਸੜਕ ਦੇ ਉੱਤੇ ਅਵੈਧ ਕਬਜ਼ੇ ਹੋ ਗਏ ਹੋਏ ਆ ਸਰ।
ਕੋਈ ਨਹੀਂ, ਦੁਬਾਰਾ ਫੇਰ ਕਰ ਦਾਂਗੇ।
ਹਾਂ, ਤੁਹਾਡੇ ਵੱਲੋਂ ਕਿਹਾ ਗਿਆ ਸੀ ਵੀ ਜੇ ਹੁਣ ਇਹ ਕਬਜ਼ੇ ਕਰਨਗੇ ਤਾਂ ਇਹ 'ਤੇ ਲੀਗਲੀ ਐਕਸ਼ਨ ਲਿੱਤਾ ਜਾਏਗਾ, ਬਕਾਇਦਾ FIR ਦਰਜ ਕਰਵਾਈ ਜਾ ਸਕਦੀ ਹੈ, ਕੁਛ ਇੱਦਾਂ ਦਾ ਵੀ?
ਇੱਕ ਵਾਰੀ ਦੁਬਾਰਾ, ਹਾਂਜੀ, ਦੁਬਾਰਾ ਕਾਰਵਾਈ ਕਰਕੇ ਫਿਰ ਲਿਖ ਕੇ ਭੇਜ ਦਾਂਗੇ ਟ੍ਰੈਫਿਕ ਨੂੰ ਲੀਗਲੀ।
ਠੀਕ ਹੈ ਸਰ। ਅਤੇ ਇੱਕ ਸਰ, ਇੱਕ ਕਿਹਾ ਜਾ ਰਿਹਾ ਜ਼ੋਨ ਏ ਦਫ਼ਤਰ ਦੇ ਬਾਹਰ ਦੀਆਂ ਵੀ ਤਸਵੀਰਾਂ ਆਈਆਂ ਸੀਗੀਆਂ ਜੀ, ਉੱਥੇ ਵੀ ਕਾਫੀ ਰੇਹੜੀਆਂ ਦੇ ਕਬਜ਼ੇ ਲੱਗੇ, ਕੁਛ ਬੂਟਾਂ ਵਾਲਿਆਂ ਨੇ ਵੀ ਸੜਕ ਦੇ ਉੱਤੇ ਕਬਜ਼ੇ ਕੀਤੇ ਹੋਏ ਨੇ ਆਪਣੇ ਜ਼ੋਨ ਏ ਦੇ ਬਾਹਰ ਹੀ। ਹਾਂਜੀ, ਸ਼ੂ ਮਾਰਕੀਟ, ਅਕਾਲਗੜ੍ਹ ਮਾਰਕੀਟ ਦੇ ਬਾਹਰ ਨਾ।
ਸ਼ੂ ਮਾਰਕੀਟ, ਅਕਾਲਗੜ੍ਹ ਮਾਰਕੀਟ ਤਾਂ ਜਿਹੜੀ ਉੱਥੇ ਤਾਂ ਮੈਂ ਪਿਛਲੇ ਹਫਤੇ ਕਾਰਵਾਈ ਕਰਕੇ ਹਟਿਆ ਜੀ। ਤੁਹਾਨੂੰ ਕਦੋਂ ਦੀਆਂ ਫੋਟੋਆਂ ਆਈਆਂ?
ਮੈਨੂੰ ਕੱਲ੍ਹ ਦੀਆਂ ਹੀ ਆਈਆਂ ਜੀ, ਕੱਲ੍ਹ ਦੀਆਂ ਹੀ, ਆਪਣੇ ਜ਼ੋਨ ਏ ਦੇ ਬਾਹਰ ਦੀਆਂ ਵੀ ਆਈਆਂ, ਰੇਹੜੀਆਂ ਖੜ੍ਹੀਆਂ ਨੇ ਜੀ ਬਕਾਇਦਾ। ਮੈਂ ਤੁਹਾਨੂੰ ਭੇਜ ਵੀ ਦਿੰਦਾ ਜੋ ਅਸੀਂ ਚਲਾ ਰਹੇ ਹਾਂ।
ਕੋਈ ਇਸ਼ੂ ਨਹੀਂ ਗਾ ਜੀ, ਬਸ ਵੇਟ ਕਰੋ ਇੱਕ ਅੱਧਾ ਦਿਨ ਹੋਰ, ਦੇਖੋ ਕੀ ਪਤਾ ਹੋਰ ਅੱਧੇ ਘੰਟੇ ਤੱਕ ਤੁਹਾਨੂੰ ਫੋਟੋ ਆ ਜਾਏ। ਕਾਰਵਾਈ ਸਟਾਰਟ ਹੋ ਗਈ ਹੈ ਦੁਬਾਰਾ, ਫੈਸਟੀਵਲ ਕਰਕੇ ਰੋਕੀਆਂ ਸੀਗੀਆਂ, ਹੁਣ ਦੁਬਾਰਾ ਕੱਲ੍ਹ ਤੋਂ ਸ਼ੁਰੂ ਕਰਤੀਆਂ ਜੀ।
ਠੀਕ ਹੈ ਸਰ। ਠੀਕ ਹੈ ਸਰ, ਠੀਕ, thank you ਜੀ।